ਰਾਤ ਦੇ 11 ਵਜੇ ਇੱਕ ਕੁੜੀ ਫੋਨ 'ਤੇ ਗੱਲ ਕਰ ਰਹੀ ਸੀ। ਮੁੰਡੇ ਦਾ ਫੋਨ ਸੀ ਤੇ ਮੁੰਡੇ ਨੇ ਕਿਹਾ, ਮੈਂ 1 ਵਜੇ ਆਵਾਂਗਾ, ਤੂੰ ਤਿਆਰ ਰਹੀਂ। 1 ਵਜੇ ਮੁੰਡੇ ਨੇ ਫੋਨ ਕੀਤਾ ਤਾਂ ਕੁੜੀ ਨੇ ਪਹਿਲੀ ਰਿੰਗ 'ਤੇ ਫੋਨ ਚੱਕ ਲਿਆ। ਮੁੰਡੇ ਨੇ ਕਹੀ ਕੁੜੀ ਨੂੰ ਅਜਿਹੀ ਗੱਲ, ਫਿਰ ਅੱਗੇ ਜੋ ਹੋਇਆ ਸੁਣ ਕੇ ਹੈਰਾਨ ਰਹਿ ਜਾਓਗੇ। ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮੇਰਾ ਨਾਮ ਸੁਖਦੀਪ ਹੈ। ਮੈਂ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਹਾਂ। ਮੈਂ ਘਰ ਵਿੱਚ ਬਹੁਤ ਲਾਡਲੀ ਹਾਂ। ਮੇਰੇ ਮਾਤਾ-ਪਿਤਾ ਮੈਨੂੰ ਬਹੁਤ ਪਿਆਰ ਕਰਦੇ ਨੇ। ਮੇਰੇ ਪਾਪਾ ਮੇਰੇ ਤੋਂ ਜਾਨ ਵਾਰਦੇ ਨੇ। ਉਹ ਮੇਰੀ ਹਰ ਇੱਕ ਰੀਝ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਨੇ ਕਦੇ ਵੀ ਮੈਨੂੰ ਕਿਸੇ ਚੀਜ਼ ਤੋਂ ਜਵਾਬ ਨਹੀਂ ਦਿੱਤਾ। ਪਰ ਮੈਂ ਇੱਕ ਲੜਕੇ ਨੂੰ ਬਹੁਤ ਪਸੰਦ ਕਰਦੀ ਸੀ। ਉਸ ਲੜਕੇ ਦੀਆਂ ਗੱਲਾਂ ਵਿੱਚ ਆ ਕੇ ਮੈਂ ਘਰੋਂ ਸੋਨਾ ਅਤੇ ਗਹਿਣੇ ਚੱਕ ਕੇ ਉਸ ਮੁੰਡੇ ਦੇ ਨਾਲ ਘਰੋਂ ਫਰਾਰ ਹੋ ਗਈ। ਅਸੀਂ ਦੋਵਾਂ ਨੇ ਚੰਡੀਗੜ੍ਹ ਜਾ ਕੇ ਕੋਰਟ ਮੈਰਿਜ ਕਰਵਾ ਲਈ। ਕੋਰਟ ਮੈਰਿਜ ਕਰਵਾਉਣ ਤੋਂ ਬਾਅਦ ਜਦੋਂ ਅਸੀਂ ਦੋਵੇਂ ਘਰ ਪਹੁੰਚੇ ਤਾਂ ਉਸਦੇ ਘਰ ਵਾਲਿਆਂ ਨੇ ਸਾਡਾ ਕੋਈ ਸਵਾਗਤ ਨਹੀਂ ਕੀਤਾ। ਜਿਸ ਮੁੰਡੇ ਨਾਲ ਮੈਂ ਘਰੋਂ ਭੱਜੀ ਸੀ, ਉਸ ਦਾ ਨਾਮ ਅਮਰਜੀਤ ਸੀ। ਅਮਰਜੀਤ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ। ਮੈਂ ਕਿੰਨਾ ਹੀ ਚਿਰ ਕਮਰੇ ਵਿੱਚ ਬੈਠੀ ਰਹੀ, ਆਸਾ-ਪਾਸਾ ਵੇਖਦੀ ਰਹੀ, ਪਰ ਕਮਰੇ ਵਿੱਚ ਕੋਈ ਨਹੀਂ ਆਇਆ, ਨਾ ਕਿਸੇ ਨੇ ਸ਼ਗਨ ਕੀਤਾ। ਮੈਂ ਇੱਕਦਮ ਉਦਾਸ ਹੋ ਗਈ। ਫਿਰ ਅਮਰਜੀਤ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ, 2-3 ਦਿਨਾਂ ਦੀ ਗੱਲ ਹੈ, ਸਾਰਾ ਕੁਝ ਆਪੇ ਠੀਕ ਹੋ ਜਾਊਗਾ। ਨਾਲੇ ਮੇਰੇ ਘਰ ਦੇ ਮੇਰੇ ਨਾਲ ਗੁੱਸੇ ਨੇ, ਪਰ ਉਹ ਤੇਰੇ ਨਾਲ ਗੁੱਸੇ ਨਹੀਂ। ਜੇ ਤੂੰ ਹੌਲੀ-ਹੌਲੀ ਸਾਰੇ ਘਰਦਿਆਂ ਨਾਲ ਘੁਲ ਮਿਲ ਜਾਵੇਂਗੀ। ਸਵੇਰੇ ਉੱਠ ਕੇ ਮੈਂ ਨਹਾ ਧੋ ਕੇ ਜਦੋਂ ਕਮਰੇ ਤੋਂ ਬਾਹਰ ਨਿਕਲੀ ਤੇ ਰਸੋਈ ਵਿੱਚ ਪੈਰ ਰੱਖਣ ਲੱਗੀ ਤਾਂ ਮੇਰੀ ਸੱਸ ਕਹਿਣ ਲੱਗੀ, ਤੈਨੂੰ ਰਸੋਈ ਵਿੱਚ ਪੈਰ ਰੱਖਣ ਦੀ ਕੋਈ ਲੋੜ ਨਹੀਂ, ਅਸੀਂ ਆਪਣੇ ਘਰ ਦਾ ਕੰਮ ਆਪ ਕਰ ਲਵਾਂਗੇ। ਮੈਂ ਆਪਣੇ ਕਮਰੇ ਵਿੱਚ ਚਲੀ ਗਈ, ਥੋੜ੍ਹਾ ਮੇਕਅਪ ਕਰਨ ਲੱਗੀ। ਮੈਨੂੰ ਮੇਕਅਪ ਕਰਦੀ ਨੂੰ ਦੇਖ ਕੇ ਮੇਰੀ ਛੋਟੀ ਨਨਾਣ ਮੇਰੇ ਕੋਲੇ ਆ ਗਈ ਅਤੇ ਉਸ ਨੂੰ ਮੇਰਾ ਬਾਹਲਾ ਮੋਹ ਆਇਆ। ਉਹ ਕਹਿਣ ਲੱਗੀ, ਲਿਆਓ ਭਾਬੀ, ਮੈਂ ਤੁਹਾਡਾ ਮੇਕਅਪ ਕਰ ਦੇਵਾਂ। ਇਹ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਜਲਦੀ ਨਾਲ ਉਸ ਨੂੰ ਹਾਂ ਕਰ ਦਿੱਤੀ। ਹਜੇ ਮੇਰੀ ਨਨਾਣ ਮੇਰੇ ਕੋਲੇ ਆ ਕੇ ਰੁਕੀ ਹੀ ਸੀ ਕਿ ਇੰਨੇ ਨੂੰ ਮੇਰਾ ਸਹੁਰਾ ਗੇਟ ਵਿੱਚ ਆਇਆ ਤੇ ਕਹਿਣ ਲੱਗਿਆ, ਕੁੜੀਏ, ਚੁੱਪਚਾਪ ਕਮਰੇ ਵਿੱਚੋਂ ਬਾਹਰ ਆ ਜਾ, ਜਿਹੋ ਜਿਹਾ ਕਾਰਾ ਇਹ ਕਰਕੇ ਆਈ ਆ, ਉਹੋ ਜਿਹੀ ਮੱਤ ਤੈਨੂੰ ਦੇਵੇਗੀ। ਮੇਰੀ ਨਨਾਣ ਜਲਦੀ ਨਾਲ ਮੇਰੇ ਕਮਰੇ ਵਿੱਚੋਂ ਬਾਹਰ ਚਲੀ ਗਈ। ਫਿਰ ਉਸਨੇ ਕਦੇ ਵੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਮੈਂ ਆਪਣੇ ਸਹੁਰਿਆਂ ਤੋਂ ਚੋਰੀ ਉਸਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਉਹ ਅੱਗੋਂ ਕਹਿ ਦਿੰਦੀ ਕਿ ਭਾਬੀ, ਮੈਨੂੰ ਬਖਸ਼ ਦੇ। ਫਿਰ ਮੈਂ ਆਪਣੀ ਨਨਾਣ ਨੂੰ ਕਦੇ ਨਹੀਂ ਬੁਲਾਇਆ। ਇੱਕ ਦਿਨ ਮੈਨੂੰ ਅਮਰਜੀਤ ਕਹਿਣ ਲੱਗਿਆ ਕਿ ਮੇਰਾ ਸਿਰ ਬਹੁਤ ਦਰਦ ਕਰ ਰਿਹਾ ਤੇ ਮੈਨੂੰ ਚਾਹ ਦਾ ਕੱਪ ਬਣਾ ਕੇ ਲਿਆ ਦੇ। ਜਦੋਂ ਮੈਂ ਰਸੋਈ ਵਿੱਚ ਚਾਹ ਬਣਾਉਣ ਗਈ ਤਾਂ ਮੇਰੀ ਜਠਾਣੀ ਨੇ ਚਾਹ ਵਾਲਾ ਪੈਨ ਮੇਰੇ ਹੱਥੋਂ ਫੜ ਲਿਆ ਤੇ ਕਹਿਣ ਲੱਗੀ, ਜੇ ਤੂੰ ਚਾਹ ਪੀਣੀ ਆ ਤਾਂ ਆਪਣੇ ਪੇਕਿਆਂ ਤੋਂ ਭਾਂਡੇ ਲੈ ਕੇ ਆਉਣੇ ਸੀ, ਇਹ ਤਾਂ ਮੇਰੇ ਪੇਕਿਆਂ ਦੇ ਆ। ਇਹ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ, ਪਰ ਮੈਂ ਪਾਣੀ ਵਾਂਗ ਪੀ ਗਈ, ਕਿਉਂਕਿ ਉਹ ਗਲਤ ਨਹੀਂ ਕਹਿ ਰਹੀ ਸੀ। ਮੈਂ ਸੱਚਮੁੱਚ ਹੀ ਨਿਕਲ ਕੇ ਆਈ ਸੀ। ਮੇਰੀ ਸੱਸ ਤਾਂ ਮੇਰੇ ਮੱਥੇ ਵੀ ਨਹੀਂ ਲੱਗਦੀ ਸੀ, ਉਹ ਮੈਨੂੰ ਦੇਖ ਕੇ ਅੱਖਾਂ ਫੇਰ ਲੈਂਦੀ। ਮੇਰਾ ਸਹੁਰਾ ਮੇਰੀ ਸੱਸ ਨਾਲ ਗੱਲਾਂ ਕਰ ਰਿਹਾ ਸੀ ਕਿ ਆਪਾਂ ਕੁੜੀ ਵਾਸਤੇ ਕੋਈ ਚੰਗਾ ਥਾਂ ਵੇਖ ਕੇ ਕੁੜੀ ਦਾ ਵਿਆਹ ਕਰ ਦਈਏ, ਕਿਉਂਕਿ ਜਿਸ ਦਿਨ ਦੀ ਇਹ ਘਰੇ ਆਈ ਆ, ਮੈਨੂੰ ਤਾਂ ਡਰ ਲੱਗਿਆ ਰਹਿੰਦਾ।
ਕਿਤੇ ਆਪਣੀ ਕੁੜੀ ਨੂੰ ਕੋਈ ਪੁੱਠੀ ਮੱਤ ਨਾ ਦੇ ਦੇਵੇ। ਮੇਰੇ ਸਹੁਰੇ ਦੀ ਗੱਲ ਸੁਣ ਕੇ ਮੇਰੀ ਸੱਸ ਕਹਿਣ ਲੱਗੀ, ਮੈਂ ਤਾਂ ਆਪ ਇਹੀ ਸੋਚਦੀ ਆਂ। ਕੁਝ ਦਿਨਾਂ ਦੇ ਵਿੱਚ ਇੱਕ ਰਿਸ਼ਤਾ ਵੇਖ ਕੇ ਮੇਰੀ ਨਨਾਣ ਦਾ ਵਿਆਹ ਬੰਨ੍ਹ ਦਿੱਤਾ ਜਾਂਦਾ। ਮੇਰੀ ਨਨਾਣ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ। ਮੇਰੀ ਨਨਾਣ ਦੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਮੇਰੀ ਜਠਾਣੀ ਤੇ ਮੇਰੀ ਸੱਸ ਨੇ ਕੀਤੀਆਂ ਸੀ। ਉਹਨਾਂ ਨੇ ਮੈਨੂੰ ਕਿਤੇ ਵੀ ਨਾਲ ਲਿਜਾਣਾ ਚੰਗਾ ਨਹੀਂ ਸਮਝਿਆ। ਵਿਆਹ ਵਾਲੇ ਦਿਨ ਕਹਿਣ ਲੱਗੇ, ਚੁੱਪਚਾਪ ਸਾਡੇ ਨਾਲ ਚੱਲ ਪਓ, ਜੇਕਰ ਤੁਸੀਂ ਨਹੀਂ ਗਏ ਤਾਂ ਸਾਡਾ ਨੱਕ ਵੱਢਿਆ ਜਾਵੇਗਾ। ਪਰ ਇੱਕ ਗੱਲ ਦਾ ਧਿਆਨ ਰੱਖਿਓ ਕਿ ਕਿਸੇ ਵੀ ਸ਼ਗਨ ਵਿੱਚ ਅੱਗੇ ਨਹੀਂ ਹੋਣਾ, ਤੁਸੀਂ ਅੱਗੇ ਹੋ ਕੇ ਕੋਈ ਕੰਮ ਨਹੀਂ ਕਰਨਾ, ਨਹੀਂ ਤਾਂ ਤੁਹਾਨੂੰ ਇਸ ਘਰ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਮੈਂ ਉਹਨਾਂ ਦੀ ਗੱਲ ਮੰਨ ਕੇ ਉਹਨਾਂ ਨਾਲ ਤੁਰ ਪਈ। ਸਾਰੇ ਰਿਸ਼ਤੇਦਾਰ ਮੇਰੀ ਸੱਸ ਤੋਂ ਪੁੱਛ ਰਹੇ ਸੀ ਕਿ ਭੈਣੇ, ਮੁੰਡੇ ਦਾ ਵਿਆਹ ਕਦੋਂ ਹੋਇਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਵੱਡੇ ਮੁੰਡੇ ਦਾ ਵਿਆਹ ਤਾਂ ਤੁਸੀਂ ਬੜਾ ਧੂਮ-ਧਾਮ ਨਾਲ ਕੀਤਾ ਸੀ, ਛੋਟੀ ਵਾਰੀ ਕੀ ਹੋ ਗਿਆ ਕਿ ਸਾਡੇ ਵੇਲੇ ਲੱਡੂ ਮੁੱਕ ਗਏ ਸੀ। ਮੇਰੀ ਸੱਸ ਕਹਿੰਦੀ, ਕਿੱਥੋਂ ਦੱਸਦੀ ਆਂ, ਆਹ ਤਾਂ ਨਿਕਲ ਕੇ ਆਈ ਆ। ਫਿਰ ਉੱਥੇ ਸਾਰੇ ਰਿਸ਼ਤੇਦਾਰ ਮੇਰੇ ਵੱਲ ਘੂਰ-ਘੂਰ ਕੇ ਝਾਕਣ ਲੱਗ ਪਏ। ਮੈਨੂੰ ਆਪਣੇ ਕੀਤੇ ਦਾ ਬਹੁਤ ਪਛਤਾਵਾ ਹੋ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਕਾਸ਼ ਮੈਨੂੰ ਮੌਤ ਆ ਜਾਵੇ, ਮੇਰੀ ਜ਼ਿੰਦਗੀ ਇੱਥੇ ਹੀ ਖਤਮ ਹੋ ਜਾਵੇ। ਮੈਨੂੰ ਆਪਣੇ ਮੰਮੀ ਪਾਪਾ ਦੀ ਬਹੁਤ ਯਾਦ ਆਉਣ ਲੱਗੀ, ਜਿਨ੍ਹਾਂ ਨੂੰ ਮੈਂ ਰੋਂਦੇ ਕੁਰਲਾਉਂਦੇ ਛੱਡ ਕੇ ਆਈ ਸੀ। ਉਹਨਾਂ ਨੂੰ ਤਾਂ ਜਦੋਂ ਸਵੇਰੇ ਪਤਾ ਲੱਗਿਆ ਹੋਊਗਾ ਕਿ ਸਾਡੀ ਕੁੜੀ ਤਾਂ ਘਰੋਂ ਨਿਕਲ ਗਈ, ਤਾਂ ਉਹਨਾਂ 'ਤੇ ਕੀ ਬੀਤੀ ਹੋਵੇਗੀ, ਉਹ ਕਿੰਨਾ ਰੋਏ ਪਿੱਟੇ ਹੋਣਗੇ, ਉਹਨਾਂ ਦੀ ਪਿੰਡ ਵਿੱਚ ਕਿੰਨੀ ਬਦਨਾਮੀ ਹੋਈ ਹੋਵੇਗੀ। ਮੈਂ ਆਪਣੀ ਮਾਂ, ਪਿਓ ਤੇ ਭਰਾ ਦਾ ਵਿਸ਼ਵਾਸ ਤੋੜ ਕੇ ਆਈ ਸੀ, ਫਿਰ ਮੈਂ ਸੌਖੀ ਕਿਵੇਂ ਰਹਿ ਸਕਦੀ ਸੀ। ਹੁਣ ਸ਼ਗਨ ਦੀ ਰਸਮ ਲਈ ਉਹ ਬੈਠ ਗਏ ਸੀ। ਸਾਰੇ ਸ਼ਗਨ ਦੇ ਰਹੇ ਸੀ। ਮੈਂ ਆਪਣੇ ਪਤੀ ਅਮਰਜੀਤ ਨੂੰ ਲੱਭ ਰਹੀ ਸੀ, ਉਹ ਮੇਰੇ ਕੋਲੇ ਨਹੀਂ ਆਇਆ। ਮੇਰੀ ਜਠਾਣੀ ਜੇਠ ਨੇ ਵੀ ਸ਼ਗਨ ਦੇਤਾ ਸੀ, ਮੇਰੀ ਸੱਸ ਤੇ ਸਹੁਰੇ ਨੇ ਵੀ ਸ਼ਗਨ ਦੇਤਾ ਸੀ। ਮੈਂ ਉੱਥੇ ਇਕੱਲੀ ਬੈਠੀ ਰਹੀ। ਕਾਫੀ ਸਮੇਂ ਬਾਅਦ ਮੇਰੇ ਘਰ ਵਾਲਾ ਸ਼ਰਾਬ ਨਾਲ ਰੱਜਿਆ ਹੋਇਆ ਮੇਰੇ ਕੋਲੇ ਆਇਆ। ਮੈਨੂੰ ਕਹਿਣ ਲੱਗਿਆ, ਹਾਂ ਏ ਬੈਠੀ ਆਂ, ਤੈਨੂੰ ਨਹੀਂ ਪਤਾ ਆਪਾਂ ਸ਼ਗਨ ਦੇਣਾ। ਮੈਂ ਆਪਣੇ ਪਤੀ ਨੂੰ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਦੇਖ ਕੇ ਹੱਕੀ-ਬੱਕੀ ਰਹਿ ਗਈ। ਉਸਨੇ ਮੇਰੀ ਬਾਂਹ ਫੜੀ ਤੇ ਮੈਨੂੰ ਸ਼ਗਨ ਦੇਣ ਲਈ ਲੈ ਗਿਆ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ, ਕਿਉਂਕਿ ਜਿਸ ਕਾਰਨ ਮੈਂ ਆਪਣੇ ਮਾਂ-ਬਾਪ, ਭਾਈ-ਭੈਣ ਨੂੰ ਛੱਡ ਕੇ ਆਈ ਸੀ, ਮੈਨੂੰ ਨਹੀਂ ਪਤਾ ਸੀ ਉਹ ਸ਼ਰਾਬ ਵੀ ਪੀਂਦਾ। ਵਿਆਹ ਤੋਂ ਬਾਅਦ ਸਾਰੇ ਜਾਣੇ ਘਰੇ ਆ ਗਏ। ਸਾਰੇ ਆਪੋ ਆਪਣੇ ਕਮਰਿਆਂ ਵਿੱਚ ਸੌਂ ਗਏ, ਪਰ ਮੇਰਾ ਪਤੀ ਸ਼ਰਾਬ ਦੇ ਨਸ਼ੇ ਵਿੱਚ ਮੈਨੂੰ ਬਹੁਤ ਪੁੱਠਾ ਸਿੱਧਾ ਬੋਲ ਰਿਹਾ ਸੀ। ਅੱਜ ਉਹਨੇ ਮੈਨੂੰ ਕੁਝ ਅਜਿਹੀਆਂ ਗੱਲਾਂ ਬੋਲੀਆਂ ਜਿਸ ਨੂੰ ਸੁਣ ਕੇ ਮੈਥੋਂ ਸਹਾਰ ਨਹੀਂ ਹੋਈਆਂ। ਉਹ ਕਹਿ ਰਿਹਾ ਸੀ ਕਿ ਜਿਹੜਾ ਸੋਨਾ ਪੈਸਾ ਤੂੰ ਲੈ ਕੇ ਆਈ ਸੀ, ਉਹ ਸਾਰਾ ਖਤਮ ਹੋ ਗਿਆ, ਮੈਨੂੰ ਹੋਰ ਪੈਸੇ ਚਾਹੀਦੇ ਆ। ਮੈਂ ਉਸਨੂੰ ਕਿਹਾ ਕਿ ਮੈਂ ਪੈਸੇ ਕਿੱਥੋਂ ਲੈ ਕੇ ਆਵਾਂ, ਮੈਂ ਤਾਂ ਆਪਣੇ ਮਾਪਿਆਂ ਦੇ ਘਰੋਂ ਸਭ ਕੁਝ ਚੱਕ ਕੇ ਲੈ ਕੇ ਆਈ ਸੀ। ਜੇਕਰ ਤੈਨੂੰ ਹੋਰ ਪੈਸੇ ਚਾਹੀਦੇ ਨੇ ਤਾਂ ਤੂੰ ਆਪਣੇ ਘਰੋਂ ਲੈ, ਜਾਂ ਫਿਰ ਤੁਸੀਂ ਨੌਕਰੀ ਲੱਭ ਲਓ। ਮੇਰਾ ਘਰ ਵਾਲਾ ਕਹਿਣ ਲੱਗਿਆ, ਤੇਰੇ ਕਾਰਨ ਮੇਰੇ ਘਰ ਦੇ ਮੇਰੇ ਨਾਲ ਨਹੀਂ ਬੋਲਦੇ ਤੇ ਉਹਨਾਂ ਨੇ ਮੈਨੂੰ ਆਪਣੀ ਜਾਇਦਾਦ ਵਿੱਚੋਂ ਬੇਦਖਲ ਕਰ ਦਿੱਤਾ। ਮੈਨੂੰ ਘਰੋਂ ਫੁੱਟੀ ਕੌੜੀ ਨਹੀਂ ਮਿਲਦੀ, ਸਿਰਫ ਤੇਰੇ ਕਰਕੇ ਸਭ ਕੁਝ ਹੋਇਆ। ਇਹ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਕਿ ਅੱਜ ਮੇਰਾ ਪਤੀ ਅਮਰਜੀਤ ਮੇਰੇ ਨਾਲ ਕਿਹੋ ਜਿਹਾ ਵਿਵਹਾਰ ਕਰ ਰਿਹਾ।
ਤੇ ਅੱਜ ਉਹ ਕਹਿ ਰਿਹਾ ਕਿ ਮੈਂ ਤਾਂ ਤੈਨੂੰ ਲਿਆ ਕੇ ਪਛਤਾ ਰਿਹਾਂ। ਜੇਕਰ ਮੈਂ ਆਪਣੇ ਘਰ ਦੀ ਮਰਜ਼ੀ ਨਾਲ ਵਿਆਹ ਕਰਵਾਉਂਦੀ ਤਾਂ ਮੈਂ ਅੱਜ ਮੌਜਾਂ ਕਰਦੀ। ਹੁਣ ਮੈਂ ਕਿਹੜੇ ਪਾਸੇ ਜਾਵਾਂ, ਮੈਂ ਤਾਂ ਆਪਣੇ ਪੇਕੇ ਘਰ ਵੀ ਨਹੀਂ ਜਾ ਸਕਦੀ। ਇਸ ਤਰ੍ਹਾਂ ਦਿਨੋਂ-ਦਿਨ ਅਮਰਜੀਤ ਦੀ ਇਹ ਆਦਤ ਵੱਧਦੀ ਗਈ। ਉਹ ਰੋਜ਼ ਸ਼ਰਾਬ ਪੀ ਕੇ ਆਉਂਦਾ, ਮੈਨੂੰ ਕੁੱਟਦਾ ਮਾਰਦਾ, ਨਾਲੇ ਤਾਅਨੇ ਮਿਹਣੇ ਮਾਰਦਾ। ਇੱਕ ਦਿਨ ਮੈਂ ਆਪਣੀ ਸੱਸ ਕੋਲੇ ਗਈ ਤੇ ਉਸ ਨੂੰ ਦੱਸਿਆ ਕਿ ਤੇਰਾ ਪੁੱਤ ਮੈਨੂੰ ਰੋਜ਼ ਕੁੱਟਦਾ ਮਾਰਦਾ, ਪਰ ਮੇਰੀ ਸੱਸ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਉਲਟਾ ਉਹ ਮੈਨੂੰ ਕਹਿਣ ਲੱਗੀ ਕਿ ਤੂੰ ਮੇਰੇ ਪੁੱਤ ਨੂੰ ਆਪਣੇ ਮਗਰ ਲਾ ਕੇ ਉਸ ਨੂੰ ਪੁੱਠੇ ਕੰਮਾਂ ਲਈ ਮਜਬੂਰ ਕੀਤਾ। ਤੂੰ ਤਾਂ ਸਾਡੇ ਘਰ ਨੂੰ ਪੱਟ ਕੇ ਖਾ ਗਈ। ਮੈਂ ਤਾਂ ਆਪਣੇ ਪੁੱਤ ਦਾ ਵਿਆਹ ਆਪਣੀ ਨੂੰਹ ਦੀ ਛੋਟੀ ਭੈਣ ਨਾਲ ਕਰਵਾਉਣਾ ਸੀ, ਨਾਲੇ ਸਾਡੇ ਘਰੇ ਦਾਜ ਆਉਣਾ ਸੀ। ਤੇਰੇ ਤੋਂ ਮੈਂ ਕੀ ਕਰਾਉਣਾ ਸੀ? ਤੂੰ ਤਾਂ ਭੁੱਖੇ ਨੰਗੇ ਘਰਾਂ ਦੀ ਆਂ। ਤੂੰ ਤਾਂ ਸਾਡੀ ਇੱਜ਼ਤ ਸਾਰੇ ਪਿੰਡ ਸਮਾਜ ਵਿੱਚ ਰੋਲ ਕੇ ਰੱਖ ਦਿੱਤੀ। ਇਹੋ ਜਿਹੀਆਂ ਤੋਂ ਅਸੀਂ ਕੀ ਕਰਵਾਉਣਾ ਸੀ? ਇਸ ਘਰ ਦੇ ਵਿੱਚ ਕਿਸੇ ਨੇ ਮੇਰਾ ਸਾਥ ਨਾ ਦਿੱਤਾ। ਬਸ ਹੁਣ ਮੇਰੀ ਜ਼ਿੰਦਗੀ ਇਹੀ ਸੀ ਕਿ ਮੈਂ ਸਾਰਾ ਦਿਨ ਡੰਗਰਾਂ ਦਾ ਗੋਹਾ ਕੂੜਾ ਕਰਦੀ ਰਹਿੰਦੀ, ਸਾਰੇ ਟੱਬਰ ਦੇ ਕੱਪੜੇ ਧੋਂਦੀ ਰਹਿੰਦੀ, ਜੂਠੇ ਭਾਂਡੇ ਮਾਂਜਦੀ ਰਹਿੰਦੀ। ਫਿਰ ਸ਼ਾਮ ਨੂੰ ਜਦੋਂ ਮੇਰਾ ਘਰ ਵਾਲਾ ਘਰੇ ਆਉਂਦਾ ਤਾਂ ਉਹਦੀ ਕੁੱਟ ਖਾਂਦੀ। ਇੱਕ ਸਾਲ ਬਾਅਦ ਮੇਰੇ ਘਰੇ ਧੀ ਹੋਈ। ਜਦੋਂ ਘਰ ਧੀ ਹੋਈ ਤਾਂ ਉਸੇ ਵਕਤ ਮੈਨੂੰ ਸਾਰਿਆਂ ਨੇ ਤਾਅਨੇ ਮਿਹਣੇ ਫਿਰ ਮਾਰੇ। ਮੇਰੀ ਸੱਸ ਨੇ ਕਿਹਾ, ਉਰੇ ਫੜਾ ਨੀ, ਇਹਨੂੰ ਗੁੜ੍ਹਤੀ ਮੈਂ ਦਊਂਗੀ, ਕਿਤੇ ਪਹਿਲਾਂ ਹੀ ਆਪਣੇ ਮੱਥੇ ਲਾ ਲਵੀਂ। ਜੇਕਰ ਇਹ ਤੇਰੇ ਤੇ ਚਲੀ ਗਈ ਤਾਂ ਸਾਡੇ ਟੱਬਰ ਨੂੰ ਕਲੰਕ ਲਾ ਦੇਵੇਗੀ। ਫਿਰ ਮੇਰੀ ਜਠਾਣੀ ਕਹਿਣ ਲੱਗੀ, ਵੇਖੀਂ ਕਿਤੇ ਕੁੜੀ ਦੇ ਕਰਮ ਤੇਰੇ ਵਰਗੇ ਨਾ ਹੋਣ। ਮੇਰਾ ਪਤੀ ਹੁਣ ਮੈਨੂੰ ਜਦੋਂ ਵੀ ਕੁੱਟਦਾ, ਬਸ ਇੱਕੋ ਗੱਲ ਆਖਦਾ ਕਿ ਕੁੜੀ ਨੂੰ ਚੰਗੀ ਮੱਤ ਦੇ ਦੇਵੀਂ, ਆਪਣੇ ਵਰਗੀ ਮੱਤ ਨਾ ਦੇਈਂ। ਮੇਰੀ ਧੀ ਨੂੰ ਵੇਖੀਂ ਕਿਤੇ ਵੱਡੀ ਹੋ ਕੇ ਤੇਰੇ ਵਰਗੀ ਨਾ ਨਿਕਲ ਜਾਵੇ। ਮੈਂ ਚੁੱਪਚਾਪ ਆਪਣੇ ਘਰ ਵਾਲੇ ਦੀ ਕੁੱਟ ਖਾਂਦੀ। ਮੰਨਿਆ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਸੀ, ਪਰ ਜਿੰਨੀ ਵੱਡੀ ਗਲਤੀ ਮੇਰੀ ਸੀ, ਓਨੀ ਵੱਡੀ ਗਲਤੀ ਹੀ ਅਮਰਜੀਤ ਦੀ ਸੀ। ਪਰ ਉਹ ਇੱਕ ਮਰਦ ਸੀ ਤੇ ਸਮਾਜ ਵਿੱਚ ਮਰਦ ਦੀ ਗਲਤੀ ਮਾਫ਼ ਕੀਤੀ ਜਾਂਦੀ ਹੈ। ਮੈਂ ਇੱਕ ਔਰਤ ਸੀ ਤੇ ਔਰਤ ਨੂੰ ਕਦੇ ਮਾਫ਼ ਨਹੀਂ ਕੀਤਾ ਜਾਂਦਾ। ਹੌਲੀ-ਹੌਲੀ ਮੇਰੀ ਇੱਕ ਧੀ ਵੱਡੀ ਹੋ ਗਈ, ਪੰਜਵੀਂ ਜਮਾਤ ਵਿੱਚ ਹੋ ਗਈ। ਇੱਕ ਦਿਨ ਉਹ ਬੱਸ ਤੋਂ ਉਤਰਦੀ ਹੋਈ ਮੈਨੂੰ ਪੁੱਛਣ ਲੱਗੀ ਕਿ ਮੰਮੀ, ਆਪਾਂ ਨਾਨਕੀ ਕਦੋਂ ਜਾਵਾਂਗੇ? ਸਾਰੇ ਬੱਚੇ ਛੁੱਟੀਆਂ ਵਿੱਚ ਨਾਨਕੀ ਜਾਂਦੇ ਆ, ਮੇਰੀ ਨਾਨੀ ਕਦੋਂ ਆਊਗੀ? ਮੈਂ ਉਸ ਨੂੰ ਲਾਰਾ ਲੱਪਾ ਲਾ ਦਿੰਦੀ ਕਿ ਪੁੱਤ, ਆਪਾਂ ਅਗਲੇ ਸਾਲ ਚੱਲਾਂਗੇ। ਏਦਾਂ ਕਰਾਉਂਦਿਆਂ ਕਰਾਉਂਦਿਆਂ ਮੇਰੀ ਕੁੜੀ ਵੱਡੀ ਹੋ ਗਈ। ਹੁਣ ਉਹ 20 ਸਾਲ ਦੀ ਹੋ ਗਈ ਸੀ। ਹੌਲੀ-ਹੌਲੀ ਆਂਢ ਗੁਆਂਢ ਤੋਂ ਮੇਰੀ ਧੀ ਨੂੰ ਪਤਾ ਲੱਗਿਆ ਕਿ ਮੈਂ ਆਪਣੇ ਪੇਕਿਆਂ ਨਾਲ ਕਿਉਂ ਨਹੀਂ ਵਰਤਦੀ। ਹੁਣ ਕਦੇ-ਕਦੇ ਮੈਨੂੰ ਮੇਰੀ ਧੀ ਵੀ ਮਿਹਣਾ ਮਾਰ ਦਿੰਦੀ ਹੈ ਕਿ ਮਾਂ, ਤੂੰ ਤਾਂ ਭੱਜ ਕੇ ਆਈ ਸੀ। ਮੈਂ ਕਹਿਣਾ ਕਿ ਪੁੱਤ, ਤੈਨੂੰ ਕਿਹਨੇ ਕਿਹਾ? ਤਾਂ ਉਹ ਕਹਿ ਦਿੰਦੀ, ਮੈਂ ਕੋਈ ਬੱਚੀ ਨਹੀਂ, ਮੈਂ ਸਭ ਸਮਝਦੀ ਹਾਂ। ਉਸੇ ਵਕਤ ਮੇਰੇ ਪੱਲੇ ਪਛਤਾਉਣ ਤੋਂ ਬਿਨਾਂ ਹੋਰ ਕੁਝ ਨਹੀਂ ਸੀ ਬਚਦਾ। ਦੋਸਤੋ, ਸਾਡਾ ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਨੂੰ ਦੁਖੀ ਕਰਨ ਦਾ ਨਹੀਂ ਸੀ। ਅਸੀਂ ਇਸ ਕਹਾਣੀ ਵਿੱਚ ਸਿਰਫ ਇਹੀ ਦੱਸਣਾ ਚਾਹੁੰਦੇ ਹਾਂ ਕਿ ਜੋ ਕੁਝ ਅਸੀਂ ਆਪਣੀ ਮਾਪਿਆਂ ਦੀ ਮਰਜ਼ੀ ਤੋਂ ਬਿਨਾਂ ਕਰਦੇ ਹਾਂ, ਉਸ ਨਾਲ ਅਸੀਂ ਕਦੇ ਖੁਸ਼ ਨਹੀਂ ਰਹਿ ਸਕਦੇ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ।